ਵਾਲਾ ਕੰਮ ਜਿਹੜਾ ਸੀ, ਤੁਹਾਨੂੰ ਪਤਾ ਸਵੇਰੇ ਆ ਕੇ ਉਹਦਾ ਅਸਰ ਸ਼ੁਰੂ ਹੁੰਦਾ। ਬੋਤਲ ਨਾਲ ਪਹਿਲੇ ਪਾਣੀ ਪੀਤਾ, ਫਿਰ ਮੂੰਹ ਧੋਤਾ, ਫਿਰ ਜਿਹੜੀ ਬਾਕੀ ਰਹਿ ਗਈ ਉਹ ਸਾਰੀ ਸਿਰ 'ਚ ਪਾ ਲਈ। ਪੱਗ ਦੇ ਦਸਤਾਰ ਦੇ ਵਿੱਚ ਸਿੱਧਾ ਪਾਣੀ ਸੁੱਟਣਾ, ਉਹ ਤਾਂ ਤੁਸੀਂ ਆਪ ਹਿਸਾਬ ਲਾ ਸਕਦੇ। ਇਹਨਾਂ ਲੋਕਾਂ ਵਾਸਤੇ ਇਸ ਤਰ੍ਹਾਂ ਜਿਸ ਤਰ੍ਹਾਂ ਸਿਰ ਤੇ ਪਰਨਾ ਰੱਖਿਆ ਹੁੰਦਾ, ਉਹਨੂੰ ਇਹ ਨਹੀਂ ਪਤਾ ਕਿ ਦਸਤਾਰ ਦੀ ਅਹਿਮੀਅਤ ਕੀ ਹੈ। ਇਹ ਜਿਹੜਾ ਸਿੰਬਲ ਆਫ ਸਿੱਖੀਜ਼ਮ ਹੈ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੇ ਸਿੰਬਲ ਦਿੱਤਾ, ਇਹਦੇ ਪਿੱਛੇ ਕਿੰਨੀਆਂ ਸੈਕਰੀਫਾਈਸਸ। ਹੁਣ ਅਸੀਂ ਆਪ ਹੀ ਫੈਸਲਾ ਕਰਨਾ ਹੈ। ਇਹਨਾਂ ਲੋਕਾਂ ਦੇ ਤੇ ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਜਿੰਨੀ ਛੇਤੀ ਇਹਨਾਂ ਤੋਂ ਜਾਨ ਬਚੇ ਉਨੀ ਚੰਗੀ ਹੈ। ਐਕਸਪੈਰੀਮੈਂਟ ਆਪਾਂ ਕੀਤਾ, ਇਹੋ ਹੀ ਐਕਸਪੈਰੀਮੈਂਟ ਹੋਇਆ ਜਿਹੜੀ ਪੁਰਾਣੀ ਕਹਾਵਤ ਹੈ ਕਿ ਮੱਝ ਵੇਚ ਕੇ ਜਿਹੜਾ ਘੋੜਾ ਲੈ ਲਿਆ ਸੀ, ਦੁੱਧ ਪੀਣੋਂ ਗਿਆ ਤੇ ਲਿੰਦ ਚੁੱਕਣੀ ਪਈ, ਉਹੋ ਜਿਹੀ ਸਰਕਾਰ ਲੈ ਆਂਦੀ ਹੈ। ਨਾ ਤੇ ਜਿਹੜਾ ਉਹ ਦੁੱਧ ਆਉਂਦਾ ਸੀ ਉਹ ਵੀ ਨਹੀਂ ਆਉਣਾ ਬੰਦ ਹੋ ਗਿਆ, ਤੇ ਘੋੜੇ ਦੀ ਕਿਤੇ ਤੁਹਾਨੂੰ ਪਤਾ ਮਾੜੇ ਸਵਾਰ ਨੂੰ ਤੇ ਘੋੜਾ ਚੜ੍ਹਨ ਨਹੀਂ ਦਿੰਦਾ। ਇਹ ਉਹੋ ਜਿਹੇ ਨੇ, ਸਰਕਾਰ ਚਲਾਉਣ ਦਾ ਪਤਾ ਨਹੀਂ, ਐਜੂਕੇਸ਼ਨ ਹੈ ਕੋਈ ਨਹੀਂ, ਸਟੇਜਾਂ ਉੱਤੇ ਭੰਡਾਂ ਵਾਲੇ ਕੰਮ ਕਰਨ ਵਾਲੇ, ਸਰਕਾਰ ਚਲਾਣੀ ਤੇ ਸਟੇਜ ਦੇ ਉੱਤੇ ਜਾ ਕੇ ਚੁਟਕਲੇ ਸੁਣਾਉਣ ਦਾ ਬਹੁਤ ਫਰਕ ਹੈ। ਬੰਸੇ ਹੁਣ ਪਤਾ ਲੱਗਦਾ ਕਿ ਇਹਦੇ ਬਣਿਆ ਕੀ ਹੈ। ਇਹਨਾਂ ਦਾ ਇੱਕ ਐਮਐਲਏ ਹੈ ਜੇ, ਉਹਦਾ ਪਿੱਛੇ ਬਿਆਨ ਆਇਆ ਸੀ ਕਿ ਮੈਨੂੰ ਡਿਪਟੀ ਸੀਐਮ ਬਣਾਓ punjab. ਉਹਨੇ ਆਪਣੀ ਕਾਬਲੀਅਤ ਦਾ ਨਮੂਨਾ ਪੇਸ਼ ਕੀਤਾ। ਉਹਨੇ ਚੰਦ ਹਫ਼ਤੇ ਪਹਿਲੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਗਊ ਮਾਤਾ ਨੂੰ ਹਿੰਦੁਸਤਾਨ ਦਾ ਰਾਸ਼ਟਰੀ ਪੰਛੀ ਘੋਸ਼ਿਤ ਕੀਤਾ। ਤੇ ਜਦੋਂ ਇਹੋ ਜਿਹਾ ਸਮਾਨ ਹੋਏ ਇੱਥੇ, ਅਸੀਂ ਤੇ ਰੋਜ਼ ਸਾਹਮਣੇ ਬੈਠੇ ਵੇਖਦੇ ਆ, ਪਤਾ ਹੀ ਕਿਸੇ ਨੂੰ ਕੁਝ ਨਹੀਂ ਕਿ ਕੀ ਜਵਾਬ ਦੇਣਾ, ਕਿ ਸਰਕਾਰਾਂ ਚੱਲਦੀਆਂ ਕਿਸ ਤਰ੍ਹਾਂ। ਉਹ ਪ੍ਰਿੰਸੀਪਲ ਸਾਹਿਬ, ਤੁਹਾਡਾ ਬੜਾ ਤਜਰਬਾ ਹੈ, ਸੀਨੀਅਰ ਸਿਟੀਜ਼ਨਸ ਦੇ ਤੁਸੀਂ ਪ੍ਰਧਾਨ ਹੋ। ਸੀਨੀਅਰ ਸਿਟੀਜ਼ਨਸ ਨੂੰ ਗੁਜ਼ਾਰਿਸ਼ ਕਰਨ ਦੀ ਲੋੜ ਹੈ ਕਿ ਜਿਹੜੀ punjab 'ਚ ਚੇਂਜ ਲੈ ਕੇ ਆਣੀ ਹੈ, ਉਹ ਤੁਸੀਂ ਹੀ ਲੈ ਕੇ ਆਣੀ ਹੈ। ਸੂਝਵਾਨ ਇੰਟੈਲੈਕਚੁਅਲਸ ਦਾ ਹੀ ਕੰਮ ਹੈ ਜੀ। ਤੋ ਇੰਨਾ ਕਹਿੰਦਾ ਹੋਇਆ ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਾਹਿਬ, ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਇਸ ਏਜ ਦੇ ਵਿੱਚ ਵੀ ਪ੍ਰਿੰਸੀਪਲ ਸਾਹਿਬ 91 92 ਸਾਲ ਦੀ ਉਮਰ 'ਚ ਵੀ ਇੰਨੇ ਐਕਟਿਵ ਨੇ। ਅੱਜ ਕੱਲ੍ਹ ਨੌਜਵਾਨਾਂ ਨੂੰ ਪ੍ਰੇਰਨਾ ਲੈਣੀ ਚਾਹੀਦੀ ਇਹਨਾਂ ਤੋਂ। ਮੈਂ ਤਾਂ ਕਈ ਦਫਾ ਕਹਿੰਦਾ, ਪ੍ਰਿੰਸੀਪਲ ਸਾਹਿਬ ਤੁਸੀਂ ਆਰਾਮ ਨਾਲ ਰੈਸਟ ਕਰੋ। ਇਹ ਕਹਿੰਦੇ ਰੈਸਟ ਮੇਰੇ ਲਿਖੀ ਨਹੀਂ, ਮੇਰੇ ਤੇ ਐਨਰਜੀ ਬੜੀ, ਤੁਹਾਡੇ ਤੋਂ ਵੱਧ ਐਨਰਜੀ।
ਬਹੁਤ ਮੈਂ ਮਸ਼ਕੂਰ ਹਾਂ, ਐਕਸਟ੍ਰੀਮਲੀ ਥੈਂਕਫੁਲ। ਨਹੀਂ ਤੇ ਬਹੁਤ ਸਾਰੇ ਸਾਥੀਆਂ ਨੂੰ ਗਰਸਣਾ ਪੈਂਦਾ, ਬੇਨਤੀ ਕਰਨੀ ਪੈਂਦੀ ਹੈ, ਸਮਝਾਉਣਾ ਪੈਂਦਾ ਕਿ ਇਲੈਕਸ਼ਨ ਆਈਆਂ ਨੇ, ਕੋਈ 5-7 ਦਿਨ ਇਲੈਕਸ਼ਨਾਂ 'ਚ ਵਕਤ ਕੱਢੋ। ਇਸ ਤਰ੍ਹਾਂ ਹੀ ਸਟੇਜ ਉੱਤੇ ਸਰ ਗੁਰਇਕਬਾਲ ਸਿੰਘ ਕਾਹਲੋਂ ਸਾਹਿਬ, ਮੇਰੇ ਬਹੁਤ ਹੀ ਅਜ਼ੀਜ਼ ਸਰ ਗੁਰਮੇਜ ਸਿੰਘ ਜੀ, ਸਾਡੇ ਸਰਪੰਚ ਸਾਹਿਬ ਕੋਹਾੜ, ਡਾਕਟਰ ਬੰਦ ਸਿੰਘ ਜੀ, ਛੋਟਾ ਵੀਰ ਸਾਡਾ ਰਤਨਾ ਸਾਹਿਬ, ਸਰ ਸੀਤਲ ਸਿੰਘ ਕੋਹਾੜ ਜੀ, ਸਰ ਸੁਲੱਖਣ ਸਿੰਘ ਸਰਹੱਦੀ ਕੋਹਾੜ ਸਾਹਿਬ, ਜਿੰਨੇ ਵੀ ਸੀਨੀਅਰ ਸਿਟੀਜ਼ਨਸ, ਇਹਨਾਂ ਦੇ ਮਿੱਤਰ ਪ੍ਰਿੰਸੀਪਲ ਸਰ ਲਛਮਣ ਸਿੰਘ ਜੀ ਦੇ ਬਟਾਲੇ ਤੋਂ ਵੀ ਆਏ। ਦੇਖੋ, ਮੇਰਾ ਪਿੰਡ ਤੱਕ ਹੀ ਮਹਦੂਦ ਨਹੀਂ ਰਹੇ, ਬਟਾਲੇ ਤੋਂ ਵੀ ਲੈ ਕੇ, ਕਾਦੀਆਂ ਤੋਂ ਵੀ ਲੈ ਕੇ ਆਏ, ਸਾਡੇ ਇਰਦ ਗਿਰਦ ਤੋਂ ਵੀ, ਨਾਲ ਦੇ ਪਿੰਡਾਂ ਚੋਂ ਵੀ ਮੇਰੇ ਸਾਥੀ, ਸਾਡੇ ਵੀਰ ਰਤਲਿਆਂ ਤੋਂ ਵੀ ਬੈਠੇ ਨੇ। ਸਰਚਨ ਸਿੰਘ ਹੋਣਾਂ ਦੇ ਸਾਡੇ ਸੁਰਗਵਾਸੀ ਸਰਪੰਚ ਸਾਹਿਬ ਦੇ ਬੇਟੇ ਵੀ ਸਾਡੇ ਕਰੀਬੀ ਮਿੱਤਰ ਸਾਰੇ ਬੈਠੇ ਨੇ। ਸਾਡੀਆਂ ਭੈਣਾਂ ਮਾਤਾਵਾਂ ਵੀ ਆਈਆਂ, ਸਾਡੇ ਪਾਸਟਰ ਸਾਹਿਬ ਵੀ ਬੈਠੇ ਨੇ। ਉਹ ਬਹੁਤ ਖੁਸ਼ੀ ਦਾ ਮੌਕਾ ਹੈ। ਸਾਡੇ ਰਜਾਦੇ ਤੱਕ ਦੇ ਭਰਾ ਆਏ ਬੈਠੇ ਨੇ, ਬੱਲੀ ਸਾਹਿਬ ਕਾਦੀਆਂ ਤੋਂ, ਡੱਲੇ ਤੋਂ, ਪ੍ਰਿੰਸੀਪਲ ਸਾਹਿਬ ਸਾਰੇ ਬੈਠੇ, ਸਾਡੇ ਸਰਪੰਚ ਸਾਹਿਬ ਪੰਡੋਰੀ, ਸਾਰੇ ਸਾਡੇ ਵੀਰ ਲਾਲੀ ਜੀ ਇੱਥੇ ਬੈਠੇ ਨੇ। ਪ੍ਰਿੰਸੀਪਲ ਸਾਹਿਬ, ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ। ਕੁਦਰਤੀ ਮੇਰੇ ਕੋਲ ਅੱਜ ਦਾ ਦਿਨ ਹੈ ਸੀ, ਨਹੀਂ ਤੇ ਸਾਰੇ punjab ਦੇ ਵਿੱਚ ਅੱਜ ਦੇ ਦਿਨਾਂ ਦੇ ਵਿੱਚ ਪਾਰਲੀਮੈਂਟ ਸਾਰੀਆਂ ਸੀਟਾਂ ਤੇ ਤੁਹਾਡੇ ਦਾਸ ਨੂੰ ਜਾਣਾ ਪੈਣਾ। ਆਪਣੇ ਏਰੀਏ ਵਾਸਤੇ ਵੀ 18 ਤੇ 19 ਤੇ ਫਿਰ 24 ਤੇ 25, 4 ਦਿਨ ਕਾਦੀਆਂ ਸੱਜੀ ਹਲਕੇ ਵਾਸਤੇ ਵੀ ਰੱਖੇ। ਉਨੀ ਦੇਰ ਸਰਦਾਰਨੀ ਬਾਜਵਾ ਸਾਹਿਬ ਸਾਰੇ ਪਿੰਡਾਂ ਵਿੱਚ ਮੇਰੀ ਹਾਜ਼ਰੀ ਭਰ ਰਹੇ ਨੇ, ਕਿਉਂਕਿ ਇਲੈਕਸ਼ਨ ਸਰ ਸੁਖਜਿੰਦਰ ਸਿੰਘ ਰੰਧਾਵਾ ਜੀ ਦੀ ਇਲੈਕਸ਼ਨ ਨਹੀਂ ਹੈ, ਇਹ ਇੰਡੀਅਨ ਨੈਸ਼ਨਲ ਕਾਂਗਰਸ ਦੀ ਤੇ ਸਾਡੀ ਸਾਰਿਆਂ ਦੀ ਸਾਂਝੀ ਇਲੈਕਸ਼ਨ। ਪ੍ਰਿੰਸੀਪਲ ਸਾਹਿਬ ਨੇ ਜਿਹਦਾ ਜ਼ਿਕਰ ਕੀਤਾ, ਮੈਂ ਦੱਸਣਾ ਚਾਹਾਂਗਾ ਕਿ ਅੱਜ ਸਾਡੇ ਦੇਸ਼ ਦੇ ਵਿੱਚ ਪਿਛਲੇ 10 ਸਾਲਾਂ ਤੋਂ ਲਗਾਤਾਰ ਜਿਸ ਕਿਸਮ ਦੀ ਸਰਕਾਰ ਚੱਲ ਰਹੀ, ਇਹ ਸਰਕਾਰ ਨੇ ਹਿੰਦੁਸਤਾਨੀਆਂ ਦੇ ਵਿੱਚ ਵੰਡ ਪਾਉਣ ਤੋਂ ਇਲਾਵਾ ਹੋਰ ਕੁਝ ਨਹੀਂ। ਬਹੁਤ ਬਦਕਿਸਮਤੀ ਦੀ ਗੱਲ ਹੈ। ਇੱਕ ਪ੍ਰਧਾਨ ਮੰਤਰੀ ਦਾ ਬਹੁਤ ਵੱਡਾ ਰੁਤਬਾ ਹੁੰਦਾ, ਲੀਡਰ ਹੁੰਦਾ ਜਿਹੜਾ ਸਾਰਿਆਂ ਦੇ ਸਿਰ ਜੋੜੇ। ਹਿੰਦੁਸਤਾਨ ਦਾ ਕੋਈ ਵਿਅਕਤੀ, ਭਾਵੇਂ ਘੱਟ ਗਿਣਤੀ ਹੈ, ਭਾਵੇਂ ਕੋਈ ਦਲਿਤ ਵੀਰ ਹੈ ਸਾਡਾ, ਭਾਵੇਂ ਪਛੜੀਆਂ ਸ਼੍ਰੇਣੀਆਂ ਦਾ, Prime Minister ਦਾ ਕੰਮ ਹੈ ਪ੍ਰੋਟੈਕਸ਼ਨ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਜੋ ਸਾਡੇ ਕ੍ਰਿਸਚੀਅਨ ਭਾਈਚਾਰੇ ਨਾਲ ਮਣੀਪੁਰ ਦੇ ਵਿੱਚ ਇੱਕ ਇੰਨੇ ਤਕਰੀਬਨ ਇੱਕ ਸਾਲ ਦੀ ਦੋ ਕਮਿਊਨਿਟੀਜ਼ ਦੇ ਵਿੱਚ ਲੜਾਈ ਹੋਈ। ਇੱਕ ਕਮਿਊਨਿਟੀ ਬਕਾਇਦਾ ਤੌਰ ਨੂੰ ਸਰਕਾਰੀ ਮਦਦ ਹੈ। ਸਰਕਾਰੀ ਮਦਦ ਦਾ ਮਤਲਬ ਨਿਰਾ ਜ਼ੁਬਾਨੀ ਮਦਦ ਨਹੀਂ ਪ੍ਰਿੰਸੀਪਲ ਸਾਹਿਬ, ਹਥਿਆਰਾਂ ਨਾਲ ਮਦਦ। ਉਥੋਂ ਦੀ ਪੈਰਾਮਿਲਟਰੀ ਫੋਰਸਸ, ਪੁਲਿਸ ਫੋਰਸਸ ਮਦਦ ਕਰ ਰਹੀ ਹੈ। ਇੱਕ ਹਿੰਦੁਸਤਾਨੀ ਦੂਜੇ ਹਿੰਦੁਸਤਾਨੀ ਤੇ ਜਿਸ ਕਿਸਮ ਦਾ ਤਸ਼ੱਦਦ ਢਾ ਰਹੇ ਨੇ, ਮੈਂ ਸਮਝਦਾ ਇਹ ਬਹੁਤ ਅਨਫੋਰਚੂਨੇਟ ਗੱਲ। ਤੁਹਾਨੂੰ ਪਤਾ ਚੀਨ ਬਕਾਇਦਾ ਤੌਰ, ਜਿਸ ਤਰ੍ਹਾਂ ਕਹਿੰਦੇ ਨੇ ਬਰੀਥਿੰਗ ਡਾਊਨ ਦਾ ਨੈਕਸ ਅੰਗਰੇਜ਼ੀ ਚ ਕਿਹਾ ਜਾਂਦਾ ਹੈ, ਕਿ ਬਿਲਕੁਲ ਤੁਹਾਡੀ ਗਰਦਨ ਦੇ ਕੋਲ 3000 ਸਕੁਅਰ ਕਿਲੋਮੀਟਰ ਜ਼ਮੀਨ ਦੇ ਚੀਨ ਵਾਲਿਆਂ ਨੇ ਅਰੁਣਾਚਲ ਦੇ ਵਿੱਚ, ਲਦਾਖ ਦੇ ਕੋਲ, ਇਹ ਸਾਰੀ ਬਾਰਡਰ ਬੈਲਟ ਤੇ ਚੰਦ ਸਾਲਾਂ ਦੇ ਕਬਜ਼ਾ ਕਰ ਲਿਆ। ਨਾ ਤਾਂ ਸਾਡੀ ਮੇਨ ਸਟ੍ਰੀਮ ਮੀਡੀਆ, ਨਾ ਤੁਹਾਡੀ ਇਲੈਕਟ੍ਰੋਨਿਕ ਮੀਡੀਆ ਕਦੀ ਜ਼ਿਕਰ ਹੀ ਨਹੀਂ ਉਹਦਾ ਕਰਦਾ। 3000 ਸਕੁਅਰ ਕਿਲੋਮੀਟਰ ਤੇ ਜੇ ਤੁਸੀਂ ਸੋਸ਼ਲ ਮੀਡੀਆ ਤੇ ਇੰਟਰਨੈਸ਼ਨਲ ਰਾਈਟਰਸ ਜਿਹੜੇ ਨੇ, ਇੰਟਰਨੈਸ਼ਨਲ ਅਖਬਾਰਾਂ ਜਿਹੜੀਆਂ ਨੇ, ਇੰਟਰਨੈਸ਼ਨਲ ਟੈਲੀਵਿਜ਼ਨ ਚੈਨਲਸ ਜਿਹੜੇ ਨੇ, ਡਿਫੈਂਸ ਐਨਾਲਿਸਿਸ ਜਿਹੜੇ ਨੇ, ਆਪਣੇ ਹਿੰਦੁਸਤਾਨ ਦੇ ਰਿਟਾਇਰਡ ਜਨਰਲ ਜਿਹੜੇ ਨੇ, ਉਹਨਾਂ ਦਾ ਬਿਆਨ ਸੁਣੋ ਤਾਂ ਤੁਹਾਨੂੰ ਪਤਾ ਲੱਗੇ ਕਿ ਚੀਨ ਕਿਸ ਤਰ੍ਹਾਂ ਹਿੰਦੁਸਤਾਨ ਦੀ ਟੈਰੀਟਰੀ ਮੱਲਣ ਵਾਸਤੇ, ਸਾਡੀ ਜ਼ਮੀਨ ਮੱਲਣ ਵਾਸਤੇ ਕਿੰਨਾ ਉਤਾਵਲਾ ਹੋਇਆ। ਅਸੀਂ ਉਹਨਾਂ ਨੂੰ ਤੇ ਮੁਕਾਬਲਾ ਜਿਹਨਾਂ ਦਾ ਕਰਨਾ ਚਾਹੀਦਾ ਉਹਦੇ ਵੱਲ ਤੇ ਧਿਆਨ ਨਹੀਂ ਕਰਦੇ। ਅਸੀਂ ਆਪਣੇ ਹੀ ਲੋਕਾਂ ਦੇ ਵਿੱਚ ਪਾੜ ਪਾਉਣਾ, ਵੋਟਾਂ ਲੈਣ ਦੀ ਰਾਜਨੀਤੀ ਕਰਦੇ। ਉਸ ਤੋਂ ਬਾਅਦ ਇੱਕ ਇਹੋ ਜਿਹੀ ਬਰਾਦਰੀ ਹੈ ਜਿਹੜੀ 15% ਜਨਸੰਖਿਆ ਹਿੰਦੁਸਤਾਨ ਦੀ, 15% ਸਾਰੇ ਹਿੰਦੁਸਤਾਨ 'ਚ ਵੀ, ਉਹਨਾਂ ਨੂੰ ਸੈਕੰਡ ਗ੍ਰੇਡ ਸਿਟੀਜ਼ਨਸ, ਪ੍ਰਿੰਸੀਪਲ ਸਾਹਿਬ, ਉਹਨਾਂ ਨੂੰ ਸੈਕੰਡ ਗ੍ਰੇਡ ਸਿਟੀਜ਼ਨ ਸਾਰੇ ਹਿੰਦੁਸਤਾਨ 'ਚ ਬਣਾਇਆ। ਐਂਡ ਬਹੁਤ ਵੱਡੇ ਪੈਮਾਨੇ ਤੇ ਉਹ ਲੋਕ ਆਪਣੇ ਸੂਬਿਆਂ ਤੋਂ ਆਪਣੇ ਕਾਰੋਬਾਰ, ਪਰਿਵਾਰ ਸਾਰਾ ਕੁਝ ਲੈ ਕੇ ਪੰਜਾਬ 'ਚ ਆ ਗਏ, ਕਿਉਂਕਿ ਪੰਜਾਬ ਦੋ ਹੀ ਸੂਬੇ ਨੇ ਇਹੋ ਜਿਹੇ ਜਿਹਦੇ ਵਿੱਚ ਮਿਨੋਰਿਟੀ ਮੈਜੋਰਿਟੀ ਵਿੱਚ ਘੱਟ ਗਿਣਤੀਆਂ ਜਿਸ ਸੂਬੇ ਦੇ ਵਿੱਚ ਮੈਜੋਰਿਟੀ ਜਿਹਨੇ ਉਹਨਾਂ 'ਚ ਇੱਕ ਪੰਜਾਬ ਹੈ, ਇੱਕ ਜੰਮੂ ਕਸ਼ਮੀਰ। ਜੰਮੂ ਕਸ਼ਮੀਰ 'ਚ ਕੰਮ ਕੋਈ ਨਹੀਂ। ਪੰਜਾਬ ਦੇ ਵਿੱਚ ਅਜੇ ਤੁਸੀਂ ਵੇਖ ਹੀ ਰਹੇ ਹੋ, ਭਾਵੇਂ ਪੱਥਰ ਦੇ ਮਿਸਤਰੀ ਲਾ ਲਓ, ਭਾਵੇਂ ਰਾਮਗੜੀਆਂ ਦਾ ਕੰਮ ਕਰਨ ਵਾਲੇ, ਲੱਕੜ ਦਾ ਕੰਮ ਜਿਹੜੇ ਸਾਡੇ ਰਾਜ ਮਿਸਤਰੀ ਹੁੰਦੇ ਸੀ ਉਹ ਲਾ ਲਓ, ਹੁਣ ਕੋਈ ਵੀ ਕੰਮ ਜਿਹੜਾ ਸਾਡੇ ਕੰਸਟਰਕਸ਼ਨ ਦਾ ਕੰਮ ਚੱਲਦਾ, ਭਾਵੇਂ ਪੱਥਰ ਦਾ ਕਰਵਾ ਲਓ, ਭਾਵੇਂ ਲੱਕੜ ਦਾ ਕੰਮ ਕਰਵਾ ਲਓ, ਉਹ ਸਾਰੇ ਦੀ ਸਾਰੀ ਉਹ ਜਿਹੜੀ ਬਰਾਦਰੀ ਬਾਹਰੋਂ ਆਈ ਉਹਨਾਂ ਨੇ ਟੇਕ ਓਵਰ ਕਰ। ਸਾਡੀਆਂ ਰੇਹੜੀਆਂ, ਤੁਹਾਡੀਆਂ ਸਾਰੀਆਂ ਫੜੀਆਂ ਕਮਾਦ ਦੇ ਵਿੱਚੋਂ ਜਿਹੜਾ ਤਿਆਰ ਕਰਕੇ ਗੁੜ ਬਣਾਉਂਦੇ ਨੇ। ਸਾਰੇ ਕੰਮ ਜਿਹੜੇ ਕਿਸੇ ਟਾਈਮ ਤੇ ਪੰਜਾਬੀ ਸਾਡੇ ਪਿੰਡਾਂ ਵਾਲੇ ਵੀਰ ਕਰਦੇ ਸੀ, ਉਹ ਸਾਰਾ ਕੰਮ ਬਾਹਰਲਿਆਂ ਨੇ ਟੇਕ ਓਵਰ ਕਰ। ਰਤਨਾ ਸਾਹਿਬ ਨੇ ਜਿਹੜਾ ਜ਼ਿਕਰ ਕੀਤਾ ਸੀ, ਇੱਕ ਬਹੁਤ ਵੱਡਾ ਚੈਲੰਜ ਮੈਂ ਸਾਰੇ ਵੀਰਾਂ ਨੂੰ ਕਹਿਣਾ ਚਾਹੁੰਦਾ, ਜਿਸ ਪ੍ਰਿੰਸੀਪਲ ਸਾਹਿਬ ਮੇਰੇ ਵੱਲ ਧਿਆਨ ਕਰੋ ਥੋੜ੍ਹਾ। 2.75 ਕਰੋੜ ਦੀ ਆਬਾਦੀ ਹੈ ਪੰਜਾਬ ਦੀ, 65% ਸਿੱਖ ਹੈ। ਪਿਛਲੇ ਤਕਰੀਬਨ 50 ਸਾਲਾਂ ਤੋਂ, 100 ਸਾਲ ਤੋਂ ਹੀ ਬਾਹਰ ਜਾ ਰਹੇ ਨੇ, ਬਟ 50 ਸਾਲਾਂ ਤੋਂ ਜਦੋਂ ਦੀ ਸਾਡੀ ਮਾਈਗ੍ਰੇਸ਼ਨ ਸ਼ੁਰੂ ਹੋਈ, ਤਕਰੀਬਨ 50 ਲੱਖ ਪੰਜਾਬੀ ਮੈਜੋਰਟੀ ਸਿੱਖ ਜਿਹੜਾ ਬਾਹਰਲੇ ਸੂਬਿਆਂ 'ਚ, ਬਾਹਰਲੇ ਦੇਸ਼ਾਂ 'ਚ 50 ਲੱਖ, 3 ਲੱਖ ਹਰ ਸਾਲ ਜਾ ਰਹੇ। 70,000 ਕਰੋੜ ਦੀ ਜਾਇਦਾਦ ਪੰਜਾਬ ਦੇ ਵਿੱਚ, ਆਪਣੀਆਂ ਜ਼ਰਖੇਜ਼ ਜ਼ਮੀਨਾਂ, ਆਪਣੇ ਘਰ, ਆਪਣੇ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਛੱਡ ਕੇ ਮਜਬੂਰੀ ਦੇ ਵਿੱਚ ਬਾਹਰਲੇ ਮੁਲਕਾਂ ਜਾ ਰਹੇ ਆ। ਆਪਾਂ ਕਦੀ ਧਿਆਨ ਨਹੀਂ ਮਾਰਿਆ, 1% ਸਾਡੀ ਪੋਪੂਲੇਸ਼ਨ, ਆਪਣੀ ਪੋਪੂਲੇਸ਼ਨ ਹਰ ਸਾਲ ਮਾਈਗ੍ਰੇਟ ਕਰ ਰਹੀ। ਇਹ 25-30 ਸਾਲ ਦੀ ਗੱਲ ਹੈ। 25 ਤੋਂ 30% ਤੁਹਾਡੀ ਜਿੱਦਣ ਪੋਪੂਲੇਸ਼ਨ ਨੇ ਮਾਈਗ੍ਰੇਟ ਕਰ ਰਹੀ ਹੋਣੀ, ਅਸੀਂ ਵੇਖ ਰਹੇ ਹਾਂ। ਜਿਹੜੇ ਵੀ ਅਸੀਂ ਪਿੰਡ ਜਾਂਦੇ, ਜਵਾਨ ਤੇ ਰਹੀ ਕੋਈ ਨਹੀਂ ਗਿਆ, ਇਕੱਲੇ ਬਜ਼ੁਰਗ ਰਹੇ। ਤੁਹਾਨੂੰ ਸਾਰਿਆਂ ਨਾਲੋਂ ਵੱਡਾ ਚੈਲੰਜ ਪ੍ਰਿੰਸੀਪਲ ਸਾਹਿਬ ਜਿਹੜਾ ਆਉਣਾ ਹੈ, ਵੇਖੋ ਆਪਣੀਆਂ ਜ਼ਰਖੇਜ਼ ਜ਼ਮੀਨਾਂ ਸਾਰਾ ਕੁਝ ਛੱਡ ਕੇ ਪਾਕਿਸਤਾਨ ਤੋਂ ਆਪਾਂ ਇੱਥੇ ਆਏ, ਇਹ ਤੋਂ ਦੂਜੀ ਹਿਜਰਤ ਹੋ ਰਹੀ। ਜਿਸ ਸੂਬੇ ਦੇ ਵਿੱਚ ਅਸੀਂ ਮੈਜੋਰਿਟੀ ਚ ਆ, ਮੈਨੂੰ ਲੱਗਦਾ ਇਹ 10-15 ਸਾਲ ਤੋਂ ਬਾਅਦ ਤੁਹਾਡੀ ਪਹਿਚਾਣ ਜਿਹੜੀ ਹੈ, ਤੁਹਾਡੀ ਦਸਤਾਰ ਹੈ, ਤੁਹਾਡਾ ਪਹਿਰਾਵਾ ਹੈ, ਤੁਹਾਡੀ ਤਹਿਜ਼ੀਬ ਹੈ ਪੰਜਾਬ ਦੀ, ਤੁਹਾਡਾ ਕਲਚਰ ਹੈ, ਤੁਹਾਡੀ ਮਾਂ ਬੋਲੀ ਹੈ, ਇਹ ਸਾਰੀ ਅੰਡਰ ਥ੍ਰੈਟ, ਸੀਰੀਅਸ ਥ੍ਰੈਟ ਆ ਰਹੀ ਹੈ। ਤਾਂ ਮੈਨੂੰ ਨਜ਼ਰ ਇਹ ਆ ਰਿਹਾ 30 ਸਾਲਾਂ ਤੋਂ ਬਾਅਦ ਕੋਈ ਨੌਨ ਪੰਜਾਬੀ ਪੰਜਾਬ ਦਾ ਆਉਣ ਵਾਲਾ ਲੀਡਰ ਇੱਥੇ ਹੋਏਗਾ। ਇਹ 30 ਸਾਲਾਂ ਦੀ ਖੇਡ ਹੀ ਹੈ, ਇਹ ਲੰਬੀ ਨਹੀਂ। ਬਾਕੀ ਦੇ ਆ ਜਿੰਨੇ ਬੈਠੇ ਸੀਨੀਅਰ ਸਿਟੀਜ਼ਨ ਸਾਡੀ ਉਮਰ ਵਾਲੇ, ਇਹ ਤੇ ਕੋਈ 5 ਸਾਲ ਤੇ ਕੋਈ 7 ਸਾਲ, ਕੋਈ 10 ਸਾਲ, ਉਹ ਇੱਥੇ ਘਟੀ ਜਾ ਰਹੇ ਆ ਤੇ ਬਾਕੀ ਦੇ ਬਾਹਰ ਜਾਈ ਜਾਣ, ਤੇ ਜਿਹੜਾ ਬਾਹਰ ਚਲਾ ਗਿਆ ਉਹਨੇ ਵਾਪਸ ਨਹੀਂ ਜਾਣਾ। ਕਿਸੇ ਟਾਈਮ ਤੇ ਜਿਹੜੇ ਇੱਥੋਂ ਦੇ ਜੰਮਪਲ ਸੀ, ਉਹਨਾਂ ਦਾ ਧਿਆਨ ਆਪਣੇ ਏਰੀਏ ਵੱਲ ਸੀ, ਜ਼ਮੀਨਾਂ ਵੀ ਲੈਂਦੇ, ਜਾਇਦਾਦ ਵੀ ਲੈਂਦੇ ਸੀ। ਹੁਣ ਦੂਜੀ ਜਾਂ ਤੀਜੀ ਪੁਸ਼ਤ ਦਾ ਕੋਈ ਇੱਥੇ ਇੰਟਰਸਟ ਹੈ। ਇਹਦੇ ਵਾਸਤੇ ਵੀ ਸਾਨੂੰ ਬੜੀ ਗੰਭੀਰਤਾ ਨਾਲ ਵਿਚਾਰਨਾ ਪੈਣਾ। ਮੈਂ ਸੈਂਟਰਲ ਗਵਰਨਮੈਂਟ ਤੇ ਆ ਰਿਹਾ, ਸਾਡੇ ਨਾਲ ਵੀ ਪੰਜਾਬ ਦੇ ਨਾਲ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਇਹਨਾਂ ਨੇ ਸਾਡਾ ਫਾਈਨੈਂਸ਼ੀਅਲ ਅੰਬਾਰਗੋ ਲਾ ਕੇ ਰੱਖਿਆ। ਸਾਡਾ ਇੱਕੋ ਟ੍ਰੇਡਿੰਗ ਸੈਂਟਰ ਇੱਕ ਸਾਡਾ ਹੈ ਸੀ ਵਾਹਗਾ ਬਾਰਡਰ, ਜਿਹੜਾ ਅਟਾਰੀ ਵਾਲਾ ਬਾਰਡਰ। ਇਹ ਸੈਂਟਰਲ ਏਸ਼ੀਆ ਦੇ ਨਾਲ ਸਾਡੀ ਜਿੰਨੀ ਟ੍ਰੇਡ ਸੀ, ਵਪਾਰ ਸੀ, ਇੱਧਰ ਦੀ ਹੁੰਦਾ ਸੀ। ਇਹ ਜਾਣ ਬੁੱਝ ਕੇ ਗੁਆਂਢੀ ਮੁਲਕ ਦਾ ਬਹਾਨਾ ਲਗਾ ਕੇ 10 ਸਾਲ ਦੀ ਸਾਡੀ ਟ੍ਰੇਡ ਬੰਦ। ਸਾਰੇ ਤੁਸੀਂ ਬਹੁਤ ਪੜ੍ਹੇ ਲਿਖੇ ਹੋ। ਦੁਨੀਆ ਦੇ ਵਿੱਚ ਅੱਜ ਸਾਰਿਆਂ ਨਾਲੋਂ ਵੱਡਾ ਅਮਰੀਕਾ ਦੁਨੀਆ ਦਾ ਫਾਈਨੈਂਸ਼ੀਅਲ ਕੈਪੀਟਲ ਕਿਹਨੂੰ ਕਿਹਾ ਜਾਂਦਾ ਹੈ? ਨਿਊਯਾਰਕ ਸ਼ਹਿਰ ਨੂੰ ਕਿਹਾ ਜਾਂਦਾ। ਹਿੰਦੁਸਤਾਨ 'ਚ ਸਾਰਿਆਂ ਨਾਲੋਂ ਵੱਡਾ ਫਾਈਨੈਂਸ਼ੀਅਲ ਕੈਪੀਟਲ ਬੰਬਈ ਹੈ ਸਰ। ਉਹ ਕਿਉਂ? ਕਿਉਂਕਿ ਬੰਦਰਗਾਹਾਂ ਨੇ। ਜਿੰਨੇ ਵੱਡੇ ਤੁਸੀਂ ਦੇਸ਼ ਦੇ ਦੁਨੀਆ ਦੇ ਵਿੱਚ ਵੱਡੇ ਸ਼ਹਿਰ ਨੇ, ਜਿਹੜੇ ਪ੍ਰਫੁੱਲਤ ਨੇ, ਉਹ ਨੇ ਜਿੱਥੇ ਸਾਰੇ ਬੰਦਰਗਾਹਾਂ ਨੇ। ਭਾਵੇਂ ਕਲਕੱਤੇ ਦੀ ਗੱਲ ਕਰੋ, ਜਿੱਥੇ ਪਹਿਲੇ ਈਸਟ ਇੰਡੀਆ ਕੰਪਨੀ ਆਈ ਸੀ, ਕਿਉਂਕਿ ਉਸ ਟਾਈਮ ਤੇ ਸਾਰਿਆਂ ਨਾਲੋਂ ਵੱਧ ਟ੍ਰੇਡ ਜਿਹੜੀ ਹੈ ਕਲਕੱਤੇ ਚੱਲਦੀ ਸੀ। ਉਹ ਅੱਜ ਬੰਬਈ ਦੇ ਵਿੱਚ, ਗੁਜਰਾਤ ਦੇ ਵਿੱਚ ਪਹਿਲੇ ਦੋ ਪੋਰਟ ਸੀ, ਹੁਣ ਪੰਜ ਬਣ ਗਏ ਨੇ। ਸਾਰੇ ਸਾਊਥ ਇੰਡੀਆ ਦੇ ਵਿੱਚ ਜਿੱਥੇ ਤਰੱਕੀ ਹੋ ਰਹੀ, ਭਾਵੇਂ ਕਰਨਾਟਕਾ ਦੀ ਗੱਲ ਕਰੋ, ਚੇਨਈ ਦੀ, ਤਾਮਿਲਨਾਡੂ ਦੀ ਗੱਲ ਕਰ ਲਓ, ਕੇਰਲਾ ਦੀ ਗੱਲ ਕਰ ਲਓ, ਆਂਧਰਾ ਪ੍ਰਦੇਸ਼ ਦੀ ਕਰ ਲਓ, ਉਹ ਸਾਰੇ ਉਹ ਨੇ ਜਿੱਥੇ ਪੋਰਟਸ ਬਣੇ। ਸਾਡੇ ਕੋਲ ਇੱਕ ਡਰਾਈ ਪੋਰਟ ਸੀ ਇਕੱਲਾ ਅਟਾਰੀ ਤੇ ਵਾਹਗੇ ਦਾ, ਉਹ ਬੰਦ ਕਰਕੇ ਰੱਖੇ। ਤੁਹਾਡਾ ਜਿਹੜਾ ਪੇਂਡੂ ਵਿਕਾਸ, ਸਾਡਾ ਰੂਰਲ ਡਿਵੈਲਪਮੈਂਟ ਫੰਡ ਹੈ, ਜਿਹੜਾ ਪਿੰਡਾਂ ਦੇ ਵਿਕਾਸ ਵਾਸਤੇ ਲੱਗਦਾ, ਉਹ ਸੈਂਟਰ ਦੀ ਸਰਕਾਰ ਨੇ 9000 ਕਰੋੜ ਰੁਪਇਆ ਰੋਕ ਕੇ ਰੱਖਿਆ। ਜਿਹੜੇ ਹੈਲਥ ਦੇ ਪੈਸੇ ਹਸਪਤਾਲਾਂ ਦੇ ਆਉਂਦੇ ਸੀ, ਮੌਜੂਦਾ ਸਰਕਾਰ ਦਾ ਮੈਂ ਕਸੂਰ ਇਸ 'ਚ ਗਿਣਦਾ, ਇਹਨਾਂ ਕੋਲ ਐਕਸਪੀਰੀਅੰਸ ਹੈ, ਇਹਨਾਂ ਨਵੀਆਂ ਸਕੀਮਾਂ ਚਲਾ ਲਈਆਂ। ਨਵੀਆਂ ਸਕੀਮਾਂ 'ਚ ਉਤਲਿਆਂ ਨੂੰ ਬਹਾਨਾ ਮਿਲ ਗਿਆ। ਉਹਨਾਂ ਨੂੰ ਬਹਾਨਾ ਮਿਲ ਗਿਆ ਕਿ ਜੇ ਤੁਸੀਂ ਆਮ ਆਦਮੀ ਦੀ ਕਲੀਨਿਕ ਹੀ ਚਲਾਣੀ ਹੈ ਤੇ ਜਿਹੜਾ ਉਹ ਸੈਂਟਰ ਤੋਂ ਐਗਜ਼ਿਸਟਿੰਗ ਹੈਲਥ ਇਨਫਰਾਸਟ੍ਰਕਚਰ ਸੀ, ਉਹਦੇ ਉਹਨਾਂ ਪੈਸੇ ਬੰਦ ਕਰਤੇ। 800 ਕਰੋੜ ਰੁਪਈਆ ਸਾਲ ਹੋ ਉਹ ਬੰਦ ਕਰਤਾ। ਨਾ ਉਹਨਾਂ ਦੇ ਕੋਈ ਹਸਪੀਟਲ ਚੱਲਦਾ, ਨਾ ਕੋਈ ਡਿਸਪੈਂਸਰੀ ਚੱਲਦੀ। ਆਮ ਆਦਮੀ ਕਲੀਨਿਕ ਕੀ ਸੀ? ਇਹ ਵੀ ਡਿਸਪੈਂਸਰੀ ਹੀ ਸਰ। ਇਹਦੇ ਤੇ ਪੈਸੇ ਲਾਉਂਦੇ, ਇੱਥੇ ਹੀ ਡਾਕਟਰ ਪ੍ਰੋਵਾਈਡ ਕਰਦੇ, ਨਰਸ ਕਰਦੇ, ਦਵਾਈਆਂ ਕਰਦੇ, ਇੱਥੇ ਹੀ ਟੈਸਟ ਕਰਦੇ ਤੇ ਆਲਰੇਡੀ ਚੱਲਦਾ ਸਿਸਟਮ ਸੀ। ਇਹ ਤੇ ਇਹਨਾਂ ਗੱਲ ਦੀ ਕਮੀ ਸੀ। ਸੋ ਇਹ ਸਾਰੀਆਂ ਚੀਜ਼ਾਂ ਸਾਨੂੰ ਹੁਣ ਧਿਆਨ ਦੇਣ ਦੀ ਲੋੜ ਹੈ। ਮੈਂ ਮੋਦੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਮੋਦੀ ਸਾਹਿਬ, ਜੇ ਤੁਹਾਡਾ ਵਿਸ਼ੇਸ਼ ਧਿਆਨ ਪੰਜਾਬ ਵੱਲ ਸੀ ਤਾਂ ਬਾਰਡਰ ਦਾ ਸੋਚਿਆ, ਘੱਟ ਤੋਂ ਘੱਟ ਸਾਨੂੰ ਕੋਈ ਵੱਡੀ ਇੰਡਸਟਰੀ ਲਿਆ ਦਿੰਦੇ ਜੇ ਪੰਜਾਬ ਵੱਲ ਧਿਆਨ ਹੁੰਦਾ। ਬਿਲਕੁਲ ਨਹੀਂ। ਸਾਡੀ ਕਿਸਾਨੀ ਨੂੰ ਜਿਸ ਢੰਗ ਨਾਲ ਇਹਨਾਂ ਨੇ ਮਾਰਿਆ, ਇਹ ਜਿਹੜੇ ਕਾਲੇ ਕਾਨੂੰਨ ਸੀ, ਇਹ ਬੇਸਿਕਲੀ ਪੰਜਾਬ ਦੇ ਵਿੱਚ ਕੰਟਰੈਕਟ ਫਾਰਮਿੰਗ ਕਰਵਾਉਣ ਵਾਸਤੇ ਲੈ ਕੇ ਆਏ ਸੀ ਕਿ ਠੇਕੇ ਤੇ ਵੱਡੇ ਪੈਮਾਨੇ ਤੇ ਅੰਬਾਨੀ, ਅਡਾਨੀ ਤੇ ਚੰਦ ਹੋਰ ਮਲਟੀਨੈਸ਼ਨਲ ਕੋ ਅਮਰੀਕਨ ਆ ਜਾਂਦੇ, ਉਹਨਾਂ ਸਾਡੀ ਸਾਰਾ ਦੀ ਜ਼ਮੀਨ ਠੇਕੇ ਤੇ ਲੈ ਲੈਣੀ ਸੀ, ਬਟ ਮਾਲਕਾਂ ਨੂੰ ਮੁਜ਼ਾਰੇ ਬਣਾ ਦੇਣਾ ਸੀ। ਕਿਸੇ ਟਾਈਮ ਤੇ ਤੁਹਾਨੂੰ ਪਤਾ, ਬੰਦਾ ਸਿੰਘ ਬਹਾਦਰ ਵੇਲੇ ਉਹਨਾਂ ਨੇ ਮੁਜ਼ਾਰਿਆਂ ਨੂੰ ਮਾਲਕ ਬਣਾਇਆ ਸੀ। ਇਹ ਮੂਵਮੈਂਟ ਜਦੋਂ ਚੱਲੀ, ਜਦੋਂ ਸਿੱਖ ਮਿਸਲਾਂ ਬਣੀਆਂ ਨੇ, ਫਿਰ ਮਹਾਰਾਜਾ ਰਣਜੀਤ ਸਿੰਘ ਕਾਬਜ਼ ਹੋਇਆ।
ਜਿਹੜਾ ਇਤਿਹਾਸ ਹੈ, ਇਹ ਮਾਲਕਾਂ ਨੂੰ ਕਾਹਲੋਂ ਸਾਹਿਬ ਮੁਜ਼ਾਰੇ ਬਣਾਉਣਾ ਚਾਹੁੰਦੇ ਸੀ। ਇੱਕ ਵਾਰ ਆਪਾਂ ਫਸ ਜਾਂਦੇ ਇਹਨਾਂ ਦੇ ਚੱਕਰ 'ਚ, ਇੱਥੇ ਤੁਹਾਡੀ ਸਾਰੀ ਜ਼ਮੀਨ ਅੰਬਾਨੀ ਲੈ ਲੇ, ਕੋਈ ਵਿੱਚੋਂ ਕੋਈ 5, 7, 10 ਕਿੱਲਿਆਂ ਵਾਲੇ ਕੋਈ 10 ਬੰਦੇ ਨਾ ਵੀ ਦੇਣਾ ਚਾਹਣ, ਉਹ ਰਾਹ ਹੀ ਨਹੀਂ ਸੀ ਰਹਿ ਜਾਣਾ। ਸਾਰੀਆਂ ਸੜਕਾਂ ਉਹਨਾਂ ਦੀਆਂ, ਰਸਤੇ ਉਹਨਾਂ ਦੇ ਰੋਕ ਲੈਣੇ ਸੀ। ਇਹ ਤੇ ਸਾਡੇ ਬਾਹਰ ਬੈਠੇ ਨੌਜਵਾਨ ਵੀਰ ਜਿਹੜੇ ਨੇ ਅਮਰੀਕਾ 'ਚ, ਕੈਨੇਡਾ 'ਚ, ਆਸਟ੍ਰੇਲੀਆ, ਨਿਊਜ਼ੀਲੈਂਡ, ਇਹ ਮਲਟੀਨੈਸ਼ਨਲਸ ਇਹੀ ਸਕੀਮਾਂ ਅੱਜ ਤੋਂ 40 ਸਾਲ ਪਹਿਲੇ ਲੈ ਆਏ ਸੀ। ਉਹਨਾਂ ਨੂੰ ਪਤਾ ਸੀ ਕਿ ਇਹ ਸਕੀਮ ਦੇ ਛੋਟੀ ਕਿਸਾਨੀ ਬਿਲਕੁਲ ਖਤਮ ਹੋ ਜਾਏਗੀ। ਰੌਲਾ ਪਿਆ ਜਦੋਂ ਸਾਡੀ ਮੂਵਮੈਂਟ ਸ਼ੁਰੂ ਹੋਈ, ਸਾਰਿਆਂ ਨਾਲੋਂ ਵੱਧ ਐਨਆਰਆਈਜ਼ ਨੇ ਇਹਦੇ ਵਿੱਚ ਯੋਗਦਾਨ ਪਾਇਆ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਵੈਸਟ ਦੇ ਵਿੱਚ ਕੀ ਬਣਿਆ। ਤਾਂ ਮੈਂ ਤੁਹਾਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ, ਇਸ ਲੜਾਈ ਦੇ ਵਿੱਚ ਕਾਂਗਰਸ ਤੋਂ ਇਲਾਵਾ ਹੋਰ ਕੋਈ ਇਹੋ ਜਿਹੀ ਪਾਰਟੀ ਨਹੀਂ ਜਿਹੜੀ ਮੋਦੀ ਦੇ ਇਸ ਰੱਥ ਨੂੰ ਰੋਕ ਸਕਦੀ। ਦੇਖੋ, ਸਾਡੇ ਕੋਲ 350 ਐਮਪੀ ਲੜ ਰਹੇ, aam aadmi party ਜਿਹੜੀ ਇਹਨਾਂ ਦੇ 20 ਲੜ ਰਹੇ। ਮੈਂ ਇੱਥੇ ਵੀ ਵਿਸ਼ੇਸ਼ ਤੌਰ ਤੁਹਾਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ, ਪਿੰਡਾਂ ਦੇ ਵਿੱਚ ਜਿਹੜੇ akali dal ਲਈ ਵੋਟ ਪਾਉਂਦੇ ਸੀ, ਉਹਨਾਂ ਨੂੰ ਮੈਂ ਬੇਨਤੀ ਕਰਨੀ ਹੈ, akali dal ਰੋਜ਼ ਦੇ ਰੋਜ਼ ਡਿੱਗ ਰਹੇ। ਜਿਹੜੇ ਇਹਨਾਂ ਦੇ ਆਪਣੇ ਗੁਨਾਹ ਇਹਨਾਂ ਨੇ ਕੀਤੇ ਨੇ ਪਿਛਲੇ ਸਾਲਾਂ 'ਚ ਬਰਗਾੜੀ, ਬਹਿਬਲ ਕਲਾਂ ਦਾ, ਉਸ ਤੋਂ ਬਾਅਦ ਇਹ ਜਿਹੜੇ ਕਾਲੇ ਕਾਨੂੰਨ ਬਣੇ ਨੇ, ਸਰਦਾਰਨੀ ਹਰਸਿਮਰਤ ਕੌਰ ਖੁਦ ਉਹਦੇ ਤੇ ਦਸਤਖਤ ਸੀ, ਉਹਦੀ ਯੈਸ ਸੀ, ਸਾਰੇ ਆਪਾਂ ਜਾਣਦੇ। ਫਿਰ ਹਰਸਿਮਰਤ ਕੌਰ, ਫਿਰ ਸੁਖਬੀਰ ਸਿੰਘ ਬਾਦਲ, ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਜ਼ਾਹਤ ਵੀ ਇਹਦੇ ਹੱਕ 'ਚ ਕਰਦੇ ਰਹੇ। ਜਦੋਂ ਉਹਨੇ ਵੇਖਿਆ ਕਿਸਾਨ ਯੂਨੀਅਨ ਨੇ ਬਾਦਲ ਸਾਹਿਬ ਦੇ ਪਿੰਡ ਦੇ ਬਾਹਰ ਜਾ ਕੇ ਝੰਡਾ ਗੱਡਤਾ, ਉਦੋਂ ਉਹਨਾਂ ਨੂੰ ਸਮਝ ਆਈ ਗੱਲ ਕਿ ਇਹ ਤੇ ਬਹੁਤ ਭਾਰੀ ਰੋਹ ਹੈ, ਤੇ ਜੇ ਅਸੀਂ ਪਿੰਡਾਂ ਵਿੱਚ ਥੋੜਾ ਮੋਟਾ ਵੀ ਆਪਣਾ ਪੈਰ ਧਰਾਵਾ ਕਰਨਾ ਤੇ ਹਰਸਿਮਰਤ ਕੌਰ ਨੂੰ ਸਰਕਾਰ ਚੋਂ ਬਾਹਰ ਨਿਕਲਣਾ ਪੈਣਾ। ਉਦੋਂ ਕਢਾਈ। ਹੁਣ ਵੀ ਲੋਕਾਂ ਦਾ ਫੇਥ ਹੈ ਕਿ ਜੇ ਇੱਕ ਵੀ ਸੀਟ akali dal ਕਿਤੇ ਜਿੱਤੇਗਾ, ਜਦੋਂ ਵੀ ਮੋਦੀ ਨੂੰ ਲੋੜ ਪੈਗੀ, ਇਹਨੇ ਐਨਡੀਏ ਦੀ ਝੋਲੀ 'ਚ ਹੀ ਜਾਣਾ। ਤੁਸੀਂ ਸਾਰੇ ਸਮਝਦੇ। ਐਤਕੀ ਵੀ ਅਲਾਇੰਸ ਹੁੰਦੇ ਹੁੰਦੇ ਰੁਕਿਆ, ਕਿਉਂਕਿ ਕਿਸਾਨਾਂ ਦਾ ਜੋ ਰੋਹ ਸੀ, ਉਦੋਂ ਸੁਖਬੀਰ ਸਿੰਘ ਬਾਦਲ ਨੂੰ ਉਹਦੇ ਸਿਆਣੇ ਬੰਦਿਆਂ ਨੇ, ਭੂੰਦੜ ਸਾਹਿਬ ਤੇ ਬਾਕੀਆਂ ਸਮਝਾਇਆ ਕਿ ਸਰਦਾਰ ਜੀ, ਇਹ ਤਾਂ ਬੀਜੇਪੀ ਨੂੰ ਕਿਸੇ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ, ਤਾਂ ਆਪਣੇ ਹਾਲਾਤ ਵੀ ਉਹੀ ਹੋਣੇ, ਕਿਰਪਾ ਕਰਕੇ ਆਪਣੀ ਜਾਨ ਛੁਡਾਓ, ਬਾਕੀਆਂ ਦਾ ਬਾਅਦ 'ਚ ਵੇਖਾਂਗੇ। ਉਦੋਂ ਭਾਜਪਾ ਛੱਡੀ ਇਹਨਾਂ। ਇਹ ਫੇਰ 27 ਦੇ ਵਿੱਚ ਨਾ ਭਾਜਪਾ ਦੀ ਇੱਥੇ ਵੇਖੋ, ਮੈਂ ਓਪਨਲੀ ਟੈਲੀਵਿਜ਼ਨ ਚੈਨਲਸ ਤੇ ਬਹਿਸ ਦੇ ਵਿੱਚ ਇਹ ਗੱਲ ਕਹੀ ਸੀ ਅੱਜ ਤੋਂ ਕਈ ਮਹੀਨੇ ਪਹਿਲਾਂ ਕਿ ਭਾਜਪਾ ਇੱਕ ਵੀ ਸੀਟ punjab 'ਚ ਨਹੀਂ ਜਿੱਤੇਗੀ ਤੇ ਨਹੀਂ ਜਿੱਤੇਗੀ, ਕਿਉਂਕਿ ਸ਼ਹਿਰਾਂ ਤੱਕ ਹੀ ਮਹਦੂਦ ਹੈ।
ਪਿੰਡਾਂ ਦੇ ਵਿੱਚ 70% ਪੰਜਾਬ ਪਿੰਡਾਂ 'ਚ ਵਸਦਾ ਤੇ ਨਿਰੀ ਸ਼ਹਿਰ ਦੇ ਸਿਰ ਉੱਤੇ ਗੱਲ ਨਹੀਂ ਚੱਲਣੀ, ਕਿਉਂਕਿ ਬਹੁਤ ਸਾਰੇ ਸ਼ਹਿਰਾਂ ਵਾਲੇ ਲੋਕ ਸਾਡੇ ਨਾਲ ਘੱਟ ਗਿਣਤੀਆਂ ਨੇ, ਦਲਿਤ ਵੀਰ ਬੈਠੇ ਨੇ। ਉਸ ਭਾਈਚਾਰੇ 'ਚ ਵੀ ਜਿਹੜੀ ਭਾਜਪਾ ਸਾਡੀ ਦਾ ਅਸੀਂ ਜੇਬ 'ਚ ਪਾਈ, ਉਹਦੇ 'ਚ ਵੀ ਬਹੁਤ ਚੰਗੀ ਸੋਚ ਵਾਲੇ ਚੰਗੇ ਲੋਕ ਉਹ ਨੇ ਜਿਹੜੇ ਕਿਸਾਨੀ ਤੇ ਨਿਰਭਰ। ਹੁਣ ਆਪਾਂ ਆੜ੍ਹਤੀਆਂ ਦੀ ਗੱਲ ਕਰ ਲਈ, ਆੜ੍ਹਤ ਕਿਹਦੇ ਸਿਰ ਤੇ ਚੱਲਦੀ? ਕਿਸਾਨੀ ਦੇ ਸਿਰ ਤੇ ਕਿ ਵੈਸੇ ਹੋ ਭਾਵੇਂ ਉਹ ਕਿਸੇ ਬਰਾਦਰੀ ਦੇ ਹੋ ਸਕਦੇ। ਅਸੀਂ ਆ ਵੇਖਿਆ, ਹੁਣ ਝੋਨਾ ਕਣਕ ਆਏਗੀ ਤੇ ਮੁਨਿਆਰੀ ਵਾਲੇ ਦੀ ਮੁਨਿਆਰੀ ਵਿਕੇਗੀ, ਕੱਪੜੇ ਵਾਲੇ ਦਾ ਕੱਪੜਾ ਵਿਕੇਗਾ, ਫਰੂਟ ਵਾਲੇ ਦਾ ਫਰੂਟ ਵਿਕੇਗਾ, ਸਬਜ਼ੀ ਵਾਲੇ ਨੂੰ ਉਦੋਂ ਆਣ ਕੇ ਜਦੋਂ ਵੀ ਕਿਸਾਨ ਦੇ ਕੋਲ ਫਸਲ ਆਉਂਦੀ ਉਦੋਂ ਹੀ ਦੁਕਾਨਾਂ ਜਿਹੜੀਆਂ ਕਾਦੀਆਂ ਦੇ ਵਿੱਚ ਕਸਬਿਆਂ ਚੱਲਦੀਆਂ। ਤੁਸੀਂ ਜੋ ਮਰਜ਼ੀ ਕੋਸ਼ਿਸ਼ ਕਰ ਲਓ, ਉਹ ਲੋਕ ਨਿਰਭਰ ਹੀ ਕਿਸਾਨੀ ਦੇ ਉੱਤੇ। ਤੋ ਇਸ ਗੱਲ ਕਾਰਨ ਮੈਂ ਵੀ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਜਿਹੜੇ ਕੁਝ ਆਪ ਦੇ ਵੀ ਬੰਦੇ ਇੱਥੇ, ਮੈਂ ਤੁਹਾਨੂੰ ਇਹ ਗੱਲ ਤੁਹਾਨੂੰ ਤਾਂ ਦੱਸ ਰਿਹਾ ਕਿ ਤੁਸੀਂ ਇਹੀ ਦਲੀਲ ਲੋਕਾਂ ਸਾਹਮਣੇ ਰੱਖਣੀ। ਕੇਜਰੀਵਾਲ ਸਾਹਿਬ ਨੇ, ਮਮਤਾ ਬੈਨਰਜੀ ਨੇ ਤੇ ਉद्धਵ ਠਾਕਰੇ ਜਿਹੜੇ ਮਹਾਰਾਸ਼ਟਰ ਦੇ ਸੀਐਮ ਰਹੇ, ਸ਼ਿਵ ਸੈਨਾ ਦੇ ਚੀਫ ਨੇ, ਮਮਤਾ ਬੈਨਰਜੀ ਸਾਰੇ ਜਾਣਦੇ ਨੇ, ਬੰਗਾਲ ਦੀ ਮੁੱਖ ਮੰਤਰੀ, ਉਹਨਾਂ ਨੇ ਖੁਦ ਬਿਆਨ ਦਿੱਤਾ ਸੀ ਪਟਨਾ ਦੀ ਰੈਲੀ 'ਚ ਕਿ ਜੇ ਇੰਡੀਆ ਬਲਾਕ ਦੀ ਮੈਜੋਰਟੀ ਆਏਗੀ ਲਛਮਣ ਸਿੰਘ ਜੀ, ਤਾਂ ਅਸੀਂ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾਵਾਂਗੇ। ਤੁਸੀਂ ਸਾਰਿਆਂ ਨੇ ਪੜ੍ਹਿਆ ਹੋਣਾ। ਤਾਂ ਮੈਂ ਇਹੀ ਅਪੀਲ ਕਰਨਾ, ਜੇ ਉਹਨਾਂ ਨੇ ਸਾਡਾ ਹੀ ਪ੍ਰਧਾਨ ਮੰਤਰੀ ਬਣਾਉਣਾ ਫਿਰ ਵੋਟਾਂ ਖਰਾਬ ਨਾ ਕਰੀ, ਮੈਂ ਸਿੱਧੀ ਵੋਟ ਕਾਂਗਰਸ ਨੂੰ ਪਾਈ। ਦੇਖੋ ਦੋ ਵਿਕਲਪ ਨੇ, ਜਾਂ ਤੇ ਮੋਦੀ ਨੂੰ ਪਾ ਦਿਓ ਜੇ ਪਸੰਦ, ਤੇ ਜੇ ਮੋਦੀ ਨਹੀਂ ਪਸੰਦ ਫਿਰ ਕਾਂਗਰਸ ਸਾਰਿਆਂ ਲਾਰਜੈਸਟ ਪਾਰਟੀ, ਅਸੀਂ ਚੇਅਰਮੈਨ ਨੇ ਇੰਡੀਆ ਬਲਾਕ ਦੇ, ਆਪ ਵਾਲੇ ਉਹਦੇ ਮੈਂਬਰ ਨੇ, 20 ਸੀਟਾਂ ਸਾਰੇ ਲੜ ਰਹੇ ਨੇ। ਕੇਜਰੀਵਾਲ ਖੁਦ ਕਹਿੰਦੇ ਸੀ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾਉਣਾ, ਜੇ ਬਣਾਉਣਾ ਹੀ ਹੈ ਤੇ ਫਿਰ ਆਪ ਨੂੰ ਵੋਟਾਂ ਪਾ ਕੇ ਆਪਾਂ ਕਰਨੀਆਂ ਕੀ ਨੇ? ਫਿਰ ਸਿੱਧੀ ਵੋਟ ਪਾਈਏ, ਸਿੱਧੇ ਢੰਗ ਨਾਲ ਮਦਦ ਕਿਉਂ ਲਈਏ ਜੀ? ਆਪਣੇ ਸੂਬੇ ਨੂੰ ਬਚਾਉਣ ਦੀ ਲੋੜ ਹੈ। ਪੰਜਾਬ ਦਾ ਜਿਹੜਾ ਸਾਡਾ ਡਰਾਈ ਪੋਰਟ ਹੈ ਇਹਨੂੰ ਖੋਲ੍ਹਣ ਦੀ ਲੋੜ ਹੈ, ਵਾਹਗਾ ਵੀ ਖੋਲ੍ਹਣ ਦੀ ਲੋੜ ਹੈ, ਹੁਸੈਨੀਵਾਲਾ ਬਾਰਡਰ ਵੀ ਖੋਲ੍ਹਣ ਦੀ ਲੋੜ ਹੈ। ਟ੍ਰੇਡ ਚੱਲੇਗਾ ਤਾਂ ਹੀ ਸਾਡੀ ਗੱਲ ਬਣੇਗੀ। ਮੈਂ ਚੀਨ ਦਾ ਗੱਲ ਕਾਹਲੋਂ ਸਾਹਿਬ ਕਰ ਰਿਹਾ ਸੀ, ਹਿੰਦੁਸਤਾਨ ਦਾ ਸਾਰਿਆਂ ਨਾਲੋਂ ਵੱਡਾ ਟ੍ਰੇਡਿੰਗ ਪਾਰਟਨਰ ਚੀਨ ਹੈ ਤੇ ਉਹਨੇ 3000 ਤੁਹਾਡੀ ਸਕੁਅਰ ਕਿਲੋਮੀਟਰ ਟੈਰੀਟਰੀ ਦੱਬੀ, ਉਹਦੇ ਨਾਲ ਤੇ ਅਸੀਂ ਕਾਰੋਬਾਰ ਬੰਦ ਨਹੀਂ ਕੀਤਾ, ਤੇ ਆਹ ਛੋਟਾ ਜਿਹਾ ਇੱਕ ਜਿਹੜਾ ਸਾਡਾ ਚੱਲਦਾ ਹੋਇਆ ਕੰਮ ਇਹ ਬੰਦ ਕਰ ਦਿੱਤਾ ਜੀ। ਜੇ ਫੁੱਲ ਫਲੈਜ ਇਹ ਬਾਰਡਰ ਕਿਸੇ ਦਿਨ ਖੁੱਲਦਾ ਤੇ ਸਹੀ ਮਾਇਨੇ ਦੇ ਵਿੱਚ ਫੇਰ ਪੰਜਾਬ ਪ੍ਰਫੁੱਲਤ ਹੋਏਗਾ, ਤੇ ਫੇਰ ਹੀ ਸਾਡੇ ਨੌਜਵਾਨ ਬੱਚੇ ਜਿਹੜੇ ਅਸੀਂ ਉਹਨਾਂ ਦੀ ਹਿਜਰਤ ਰੋਕ ਸਕਦੇ ਹਾਂ ਤੇ ਬਾਹਰੋਂ ਵੀ ਕੋਸ਼ਿਸ਼ ਕਰ ਸਕਦੇ ਕਿ ਕਿਸੇ ਸਟੇਜ ਤੇ ਬਾਹਰਲਾ ਪੰਜਾਬੀ ਜਿਹੜਾ ਇਹ ਫੇਰ punjab ਚ ਆਵੇ। ਗੁਰੂ ਮਹਾਰਾਜ ਸਾਹਿਬ ਨੇ ਅਪਾਰ ਕਿਰਪਾ ਕਰਨੀ ਹੈ, ਮੇਰਾ ਇਸ਼ਾਰਾ ਸਮਝ ਲਓ। 27 ਤੱਕ ਜੇ ਤਾਕਤ ਆਪਣੇ ਏਰੀਏ ਚ ਆਈ, ਸਾਡਾ ਸਾਰਾ ਜ਼ੋਰ ਇਹ ਹੋਏਗਾ। ਜਿਸ ਤਰ੍ਹਾਂ ਯਹੂਦੀਆਂ ਨੇ, ਦੁਨੀਆ ਭਰ ਚ ਯਹੂਦੀ ਕਿਤੇ ਵੀ ਬੈਠਾ ਹੈ, ਉਹਨਾਂ ਨੇ ਇਜ਼ਰਾਈਲ ਨਾਲ ਆਪਣਾ ਸੰਬੰਧ ਨਹੀਂ ਛੱਡਿਆ। ਇਸ ਤਰ੍ਹਾਂ ਹੀ ਪੰਜਾਬੀ ਜਿਹੜੇ ਬਾਹਰਲੇ ਮੁਲਕਾਂ 'ਚ ਬੈਠਾ ਹੁਣ ਪ੍ਰਫੁੱਲਤ ਹੈ, ਪੈਸੇ ਨੇ, ਇਮਾਨਦਾਰੀ ਨਾਲ ਆਪਣੇ ਗੁਰੂਆਂ ਪੀਰਾਂ ਤੇ ਪੈਗੰਬਰਾਂ ਦੀ ਧਰਤੀ ਨੂੰ ਨਮਸਕਾਰ ਕਰਨਾ ਚਾਹੁੰਦਾ, ਜੁੜ ਕੇ ਰਹਿਣਾ ਚਾਹੁੰਦਾ ਆਪਣੇ ਬਾਪ, ਆਪਣੇ ਦਾਦੇ, ਆਪਣੇ ਪੜਦਾਦਿਆਂ ਦੀ ਜ਼ਮੀਨ ਨਾਲ। ਪਰ ਜੇ ਕੋਈ ਗਵਰਨਮੈਂਟ ਲਿੰਕ ਬਣੇਗੀ, ਪੁਲ ਦਾ ਕੰਮ ਕਰੇਗੀ, ਬਾਹਰਲੇ ਐਨਆਰਆਈਆਂ ਵਿੱਚ ਤੇ ਗਵਰਨਮੈਂਟ ਆਫ punjab ਦੇ ਵਿੱਚ ਇਹੋ ਜਿਹਾ ਵਾਤਾਵਰਨ ਬਣਾਏਗੀ ਕਿ ਉਹਨਾਂ ਨੂੰ ਜਾਪੇਗਾ ਸਾਡੀ ਜ਼ਿੰਦਗੀ ਵੀ ਮਹਿਫੂਜ਼ ਹੈ, ਸਾਡਾ ਮਾਲ ਵੀ ਮਹਿਫੂਜ਼ ਹੈ, ਅਸੀਂ ਜੋ ਵੀ ਇੱਥੋਂ ਕਮਾਉਂਦੇ ਹਾਂ ਉਹ ਹਮੇਸ਼ਾ ਮਹਿਫੂਜ਼ ਰਹੇਗਾ। ਤਾਂ ਬਹੁਤ ਵੱਡੇ ਪੈਮਾਨੇ ਤੇ ਕਾਹਲੋਂ ਸਾਹਿਬ, ਇਸ ਤੋਂ ਇਲਾਵਾ ਹੋਰ ਕੋਈ ਚਾਰਾ ਆਣਾ ਨਹੀਂ ਕਿਸੇ ਨੇ। ਬਟ ਆਪਾਂ ਉਹਨਾਂ ਦਾ ਪੈਰ ਧੁਲਾਵਾ ਕਰਾ ਸਕਦੇ, ਪੈਰ ਧੁਲਾਵਾ ਵੀ ਹੋ ਗਿਆ। ਐਨਆਰਆਈ ਵੇਖੋ, ਮੇਰੀ ਸੁਣੋ, ਸਾਡੇ ਅਹਿਮਦੀਆਂ ਦਾ ਜਲਸਾ ਸਾਲ 'ਚ 3 ਦਿਨ ਹੁੰਦਾ ਤੇ ਜਿਹੜੇ ਸ਼ਹਿਰ ਦੇ ਸੁਨਿਆਰੇ ਨੇ ਜਾਂ ਦੂਸਰੇ ਨੇ, ਉਹ ਮੈਨੂੰ ਖੁਦ ਦੱਸਦੇ ਨੇ ਕਿ ਬਾਜਵਾ ਸਾਹਿਬ, ਉਹ ਤਿੰਨਾਂ ਦਿਨਾਂ 'ਚ ਸਾਡੇ ਸਾਲ ਦਾ ਕੰਮ ਕਰਦੇ ਨੇ। ਐਨਆਰਆਈ ਇੱਕ ਮਹੀਨਾ ਵੀ ਇੱਥੇ ਲਾ ਗਿਆ ਨਾ ਜੀ, ਇੱਕ ਮਹੀਨਾ, ਤੇ punjab ਵਾਲਿਆਂ ਨੂੰ ਸਾਰਾ ਕੁਝ ਇੱਕ ਸਾਲ ਜੋਗਾ ਕਰ ਦਿਆ ਕਰੇ। ਫਿਰ ਜਦੋਂ ਆਉਂਦੇ, ਕਿਸੇ ਪਿੰਡ ਨੂੰ ਵੀ ਦੇ ਕੇ ਜਾਂਦੇ, ਕਿਸੇ ਰਿਸ਼ਤੇਦਾਰ ਨੂੰ ਵੀ ਦੇ ਕੇ ਜਾਂਦੇ, ਫਿਰ ਮਦਦ ਵੀ ਕਰਦੇ। ਦੱਸੋ ਤੁਸੀਂ, ਸਾਰੇ ਕੰਮ ਇੱਥੇ ਕਰਦੇ। ਬਟ ਉਹਨਾਂ ਦਾ ਇੱਥੇ ਸਰਕਾਰ ਉਹ ਚਾਹੀਦੀ ਹੈ, ਚੀਫ ਮਿਨਿਸਟਰ ਉਹ ਚਾਹੀਦਾ ਜਿਹੜਾ ਇਹੋ ਜਿਹਾ ਪ੍ਰਬੰਧ ਕਰੇ ਕਿ ਸ਼ੌਕ ਨਾਲ ਜਹਾਜ਼ਾਂ ਤੇ ਜਹਾਜ਼, ਜਿਸ ਤਰ੍ਹਾਂ ਯਹੂਦੀ ਹਰ ਸਾਲ ਇਜ਼ਰਾਈਲ ਜ਼ਰੂਰ ਜਾਂਦੇ, ਇਸ ਤਰ੍ਹਾਂ ਹੀ punjab ਦੀ ਜਿੰਨਾ ਚਿਰ ਸਰਕਾਰ ਤੇ ਲੀਡਰ ਇਹੋ ਜਿਹਾ ਨਾ ਹੈ ਜਿਹੜਾ ਬਾਹਰਲੀ ਆਪਣੀ ਤਾਕਤ ਨੂੰ ਚੈਨਲਾਈਜ਼ ਨਹੀਂ ਕਰੇਗਾ, ਓਨਾ ਚਿਰ punjab ਦੀ ਫਿਰ ਅਦਰਵਾਈਜ਼ ਕੋਈ ਕਹਾਣੀ ਨਹੀਂ ਰਹਿ ਜਾਣੀ। ਇਹਨਾਂ ਦਾ ਹੋਰ ਕੋਈ ਢੰਗ ਨਹੀਂ। ਅਸੀਂ ਇਹ ਨਹੀਂ ਉਹਨਾਂ ਨੂੰ ਕਹਿ ਸਕਦੇ ਹੁਣ ਇੱਥੇ ਆ ਜਾਓ, ਕਿਸੇ ਨੇ ਨਹੀਂ ਆਉਣਾ। ਇੱਥੇ ਸਾਨੂੰ ਕੋਈ ਤੌਰ ਤਰੀਕਾ ਇਹੋ ਜਿਹਾ ਅਪਣਾਉਣਾ ਪੈਣਾ, ਇਹੋ ਜਿਹਾ ਕੋਈ ਸਿਸਟਮ ਕਰਨਾ ਪੈਣਾ ਕਿ ਉਹ ਇੱਕ ਪੈਰ ਜ਼ਰੂਰ ਇੱਥੇ ਰੱਖਣ, ਭਾਵੇਂ ਸਾਲ 'ਚ ਇੱਕ ਮਹੀਨਾ ਹੀ ਆਉਣ, 15 ਦਿਨ। ਪੁਰਾਣੇ ਜਿੰਨੇ ਬੈਠੇ ਬਜ਼ੁਰਗ ਨੇ ਕਾਹਲੋਂ ਸਾਹਿਬ ਬਾਹਰ, ਉਹ ਸਾਰਿਆਂ ਦਾ ਮਨ, ਉਹ ਸਾਰਾ ਦਿਨ punjab ਦਾ ਇੱਕ ਚੈਨਲ ਹੈ ਜਿੱਥੇ ਗੁਰਬਾਣੀ ਦਾ ਸੰਚਾਰ ਹੁੰਦਾ, ਪੂਰਾ ਦਿਨ ਉਹਨਾਂ ਦੇ ਸਾਰੇ ਘਰਾਂ, ਭਾਵੇਂ ਅਮਰੀਕਾ ਚਲੇ ਜਾਓ, ਕੈਨੇਡਾ, ਆਸਟ੍ਰੇਲੀਆ, ਉਹ ਕੀਰਤਨ ਲੱਗਾ ਹੁੰਦਾ, ਪੂਰਾ ਦਿਨ ਸੁਣਦੇ ਰਹਿੰਦੇ, ਉਡੀਕਦੇ ਰਹਿੰਦੇ ਕਿ ਕਿਤੇ ਯਾਰ 2 ਮਹੀਨੇ ਆਪਾਂ ਵਾਪਸ ਜਾਈਏ ਆਪਣੇ ਪਿੰਡਾਂ 'ਚ, ਰਿਸ਼ਤੇਦਾਰਾਂ ਨੂੰ ਮਿਲ ਆਈਏ। ਉੱਥੇ ਤਾਂ ਕਿਸੇ ਦਾ ਮਨ ਨਹੀਂ ਲੱਗਦਾ। ਉੱਥੇ ਤੇ ਨੌਜਵਾਨ ਬੱਚੇ ਜਿਹੜੇ ਨੌਕਰੀਆਂ ਜਾਂਦੇ, ਇਕੱਲਾ ਉਹਨਾਂ ਦਾ ਮਨ ਲੱਗਦਾ ਕਿ ਉਹਨਾਂ ਨੂੰ ਅੰਗਰੇਜ਼ੀ ਵੀ ਆਉਂਦੀ, ਉਹ ਸੁਸਾਇਟੀ 'ਚ ਵੀ ਵਿਚਰ ਸਕਦੇ। ਪਰ ਪੁਰਾਣੀ ਜਨਰੇਸ਼ਨ ਦਾ ਮਨ ਇੱਥੇ ਹੀ ਹੈ। ਪਰ ਸਾਨੂੰ ਕੋਈ ਨਾ ਕੋਈ ਸਿਸਟਮ ਕਰਨਾ ਪੈਣਾ ਸੋ that ਇੱਥੇ ਆ ਸਕੇ। ਸੋ ਕਿਸਾਨੀ ਨੂੰ ਬਚਾਉਣ ਵਾਸਤੇ ਅਸੀਂ ਐਮਐਸਪੀ ਦਾ ਵਾਅਦਾ ਕਰ ਦਿੱਤਾ ਡਾਕਟਰ ਸਾਹਿਬ।
ਕਿ ਜੇ ਇੰਡੀਆ ਅਲਾਇੰਸ ਦੀ ਸਰਕਾਰ ਬਣੇਗੀ, ਪਹਿਲਾ ਕੰਮ ਅਸੀਂ ਦੋ ਕਰਾਂਗੇ। ਫੌਜ ਦੀ ਜਿਹੜੀ ਇਹਨਾਂ ਭਰਤੀ ਬੰਦ ਕਰਕੇ ਅਗਨੀਵੀਰ ਲਿਆਂਦਾ, ਉਹ ਸਕ੍ਰੈਪ ਕਰਕੇ ਰੈਗੂਲਰ ਆਰਮੀ ਦੀ ਭਰਤੀ ਵੀ ਏਅਰ ਫੋਰਸ ਦੀ ਤੇ ਨੇਵੀ ਦੀ ਹੋਇਆ ਕਰੇਗੀ। ਤੇ ਤੁਹਾਨੂੰ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਮੁਤਾਬਕ ਐਮਐਸਪੀ ਦੇਵਾਂਗੇ ਕਿਸਾਨਾਂ ਨੂੰ। ਬਾਕੀ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਲੇਡੀਜ਼ ਵਾਸਤੇ, ਨੌਜਵਾਨਾਂ ਵਾਸਤੇ, ਹੈਲਥ ਦਾ ਵੀ ਇੱਕ ਫਾਈਨਲ ਮੈਂ ਦੱਸਣਾ ਹੈ ਕਿ ਆਲਰੇਡੀ ਅਸੀਂ ਪ੍ਰਪੋਜ਼ ਕਰ ਦਿੱਤਾ ਹਰ ਹਿੰਦੁਸਤਾਨੀ ਵਾਸਤੇ। ਜਿਸ ਤਰ੍ਹਾਂ ਰਾਜਸਥਾਨ ਚ ਗਹਿਲੋਤ ਸਾਹਿਬ ਦੀ ਸਰਕਾਰ ਨੇ, ਅਸ਼ੋਕ ਗਹਿਲੋਤ ਦੀ ਕਾਂਗਰਸ ਦੀ ਗਵਰਨਮੈਂਟ ਨੇ 25 ਲੱਖ ਰੁਪਈਆ ਉਹ ਗਵਰਨਮੈਂਟ ਇੰਸ਼ੋਰੈਂਸ ਪੇ ਕਰੇਗੀ ਤੇ 25 ਲੱਖ ਰੁਪਇਆ ਕਿਸੇ ਨੌਜਵਾਨ ਨੂੰ, ਬਜ਼ੁਰਗ ਨੂੰ, ਸਾਡੀ ਭੈਣ ਨੂੰ, ਕਿਸੇ ਮਾਤਾ ਨੂੰ ਬਿਮਾਰ ਹੁੰਦੀ ਕਿਸੇ ਵੀ ਹਸਪਤਾਲ, ਭਾਵੇਂ ਮੈਕਸ 'ਚ ਲੈ ਜਾਓ, ਭਾਵੇਂ ਫੋਰਟਿਸ 'ਚ ਲੈ ਜਾਓ, ਭਾਵੇਂ ਸਰਕਾਰੀ 'ਚ ਲੈ ਜਾਓ, ਭਾਵੇਂ ਬਿਹਤਰ 25 ਲੱਖ ਤੱਕ ਦਾ ਸਾਰਾ ਹੈਲਥ ਦਾ ਜਿਹੜੀ ਇੰਸ਼ੋਰੈਂਸ ਹੈ ਗਵਰਨਮੈਂਟ ਆਫ ਇੰਡੀਆ ਦੇਗੀ। ਇੱਕ ਬਹੁਤ ਵੱਡਾ, ਮੈਂ ਸਮਝਦਾ, ਸਾਰਿਆਂ ਵੱਡੀ ਸਹੂਲਤ ਹੈ। ਹੁਣ ਅਸੀਂ ਜਾਂਦੇ ਹਾਂ, ਜਿਹੜਾ ਵਿਚਾਰਾ ਹਸਪਤਾਲ 'ਚ 10-15 ਦਿਨ ਤੁਰ ਗਿਆ, ਜੋ ਕੁਝ ਉਹਨਾਂ ਦੇ ਘਰ 'ਚ 30-40 ਸਾਲ ਦੀ ਕਮਾਈ ਹੁੰਦੀ, ਉਹ ਸਾਰੀ ਨਾਲ ਬਾਪੂ ਤੁਰ ਜਾਂਦਾ, ਨਾਲ ਕਮਾਈ ਤੁਰ ਜਾਂਦੀ। ਮਾੜਾ ਸਰਕਾਰ ਦਾ ਹਸਪਤਾਲ ਕੋਈ ਨਹੀਂ, ਮਜਬੂਰੀ ਨਾਲ ਸਾਰਿਆਂ ਨੂੰ ਆ ਜਿਹੜੇ 5, 7, 10 ਹੈ ਨੇ, ਉਹਨਾਂ ਤੇ ਜਾਂ Jalandhar ਨੇ ਤੇ ਜਾਂ ਅੰਮ੍ਰਿਤਸਰ ਨੇ, ਉੱਥੇ ਹੀ ਖੜਨਾ ਪੈਂਦਾ। ਉੱਥੇ ਪਹਿਲੇ ਪਹਿਲੇ ਪੈਸੇ ਰਖਾ ਲੈਂਦੇ ਤੇ ਬਾਪੂ ਦੇ ਪੂਰੇ ਹੋਣ ਤੋਂ ਪਹਿਲੇ ਵੀ ਕਹਿੰਦੇ ਕਿ ਜਿਸਮ ਤਾਂ ਇੱਥੇ ਬਾਡੀ ਤਾਂ ਚੁੱਕਣ ਦੇਣੀ, ਪਹਿਲੇ ਪੈਸੇ ਜਮ੍ਹਾਂ ਕਰਾ ਕੇ ਜਾ। ਸੋ ਇਸ ਗੱਲ ਕਾਰਨ ਇਸ ਮੁਸ਼ਕਲ ਘੜੀ ਦੇ ਵਿੱਚੋਂ ਪਾਰਟੀ ਨੇ ਲੋਕਾਂ ਨੂੰ ਕੱਢਣ ਵਾਸਤੇ ਫੈਸਲੇ ਲਏ ਨੇ। ਮੈਂ ਪੁਰਜ਼ੋਰ ਬੇਨਤੀ ਕਰਨਾ, ਤੁਹਾਡੀ ਸਾਰਿਆਂ ਦੀ ਰਿਸ਼ਤੇਦਾਰੀ ਆ ਜਿਹੜੇ ਜਿੱਥੇ ਜਿੱਥੇ ਵੀ ਹੈ ਨੇ, ਕਿ ਟੈਲੀਫੋਨ ਕਰੋ ਤੇ ਕਿਸੇ ਕੋਲ ਜਾਣ ਦੀ ਲੋੜ ਹੀ ਨਹੀਂ, ਟੈਲੀਫੋਨ ਤੁਹਾਡੇ ਕੋਲ ਨੇ, ਰਿਸ਼ਤੇਦਾਰੀਆਂ, ਹਰ ਆਦਮੀ ਕੋਲ ਫੋਨ ਹੈ ਨੇ। ਕਿਰਪਾ ਕਰਕੇ ਖੇਚਲ ਕਰੋ, ਪੰਜੇ ਤੇ ਚੋਣ ਨਿਸ਼ਾਨ ਨੂੰ 1 ਜੂਨ ਵਾਲੇ ਦਿਨ ਅਸੀਂ ਕਾਮਯਾਬ ਕਰੀਏ। ਸਰ ਸੁਖਜਿੰਦਰ ਸਿੰਘ ਰੰਧਾਵਾ, ਬਾਕੀ ਤੇ ਵੇਖੋ ਡਿਪਟੀ ਸੀਐਮ ਰਹੇ ਨੇ, ਚਾਰ ਵਾਰ ਦੇ ਐਮਐਲਏ ਨੇ। ਆ ਜਿਹੜੇ ਬਾਕੀ ਦੇ ਨੇ, ਤੁਸੀਂ ਵੇਖ ਹੀ ਸਕਦੇ ਹੋ। ਆਪ ਦੀ ਸਰਕਾਰ ਦਾ ਤੁਸੀਂ ਹਾਲ ਹੀ ਵੇਖ ਲਿਆ ਕਿੱਡੀ।